ਬਸ ਇਹਦੇ ਉੱਤੇ ਨਾ
ਸਰ, ਪਿੰਡ ਫਖਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਇਨਕਾਉਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਤੇ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ team led by DSP DSPD ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜਗਰਾਉਂ ਦੇ ਏਰੀਆ ਦੇ ਵਿੱਚ, ਲੱਖਾ ਜਵੈਲਰੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ। ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀਗੇ, ਪ੍ਰੋਪਰ ਸੀਸੀਟੀਵੀ ਫੁਟੇਜਸ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਵੀ ਉਹ ਇਸ ਏਰੀਏ 'ਚ ਮੂਵਮੈਂਟ ਉਹਦੀ ਹੈਗੀ ਹੈ। ਤੋਂ ਇੰਚਾਰਜ ਸੀਆਈਏ ਤੇ ਨਾਲ ਏਜੀਟੀਐਫ ਦੋਨਾਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ, ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ, ਤੇ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ, ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਤ ਦੇ ਵਿੱਚ ਲੱਗਿਆ। ਇਹ ਹੁਣ ਫਿਲਹਾਲ ਸਟੇਬਲ ਹੈ, ਇਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ ਉਹ ਦਿੱਤੀ ਜਾ ਰਹੀ ਹੈ।
ਸਰ, ਇਹ ਬੰਦਾ ਕੌਣ ਸੀ, ਇਹਦੀ ਪਹਿਚਾਣ ਹੋਈ ਹੈ?
ਹਾਂਜੀ, ਜਿਵੇਂ ਮੈਂ ਦੱਸਿਆ, ਇਹਦਾ ਨਾਮ ਕ੍ਰਿਸ਼ਨ ਹੈਗਾ ਜੀ। ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤੋ ਇਹ ਬੰਦਾ ਸੀਗਾ ਇਨਵੋਲਵਡ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁੱਠਭੇੜ ਹੋਈ ਹੈ।
ਸਰ, ਇਹ ਇਕੱਲਾ ਹੀ ਸੀਗਾ ਇਹ?
ਤੇ ਸਰ, ਇਹ ਦੋ ਬੰਦੇ ਸੀਗੇ।
ਅੱਜ ਇਕੱਲਾ ਹੀ ਸੀਗਾ। ਵੈਸੇ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ, ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ, ਮੋਗੇ ਦਾ ਰਹਿਣ ਵਾਲਾ ਹੈ ਤੇ ਉਹ ਹਲੇ ਵਾਂਟਡ ਹੈ ਸਾਨੂੰ।
ਸਰ, ਕੁਝ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ ਨਾਲ ਸੀਗਾ ਸੰਬੰਧ ਇਹਨਾਂ
ਤੇ ਇਹ
ਬੇਸਿਕਲੀ ਇਹ ਇੱਕ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਦੇ ਹੀ ਮੈਂਬਰ ਹੈਗੇ ਨੇ।
ਦਾ?
ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਸਵੀਪ ਵਗੈਰਾ ਜਿਹੜੀ ਸਾਰੀ ਹੈ, ਉਹ ਅਸੀਂ ਆਲਰੇਡੀ ਉਸ 'ਤੇ ਵਰਕ ਕਰ ਰਹੇ ਹਾਂ। ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ, ਇਹਦਾ ਸਾਰਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮੁਲਜ਼ਮਾਂ ਤੱਕ ਉਦੋਂ ਤੱਕ ਹੀ ਪਹੁੰਚੇ ਤੇ ਸਾਨੂੰ ਉਦੋਂ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਗਰ ਆਊਟ ਹੋਏ।
ਤੇ ਸਰ, ਇੱਥੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ? ਕੋਈ ਵਹੀਕਲ ਸੀ ਉਹਦੇ ਕੋਲ, ਪੈਦਲ ਆਇਆ ਜਾਂ ਕਿਵੇਂ ਭੱਜਿਆ ਇੱਥੋਂ?
ਨਹੀਂ, ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ, ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਉਸ ਦਿਨ ਕ੍ਰਾਈਮ 'ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀਗਾ।
ਓਕੇ। ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ?
ਜੀ, ਸੇਮ ਬਾਈਕ। ਜੀ।
ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ?
ਇਹਦੇ ਕੋਲ ਇੱਕ ਸਾਡੇ ਕੋਲ 32 ਬੋਰ ਦੀ ਜਿਹੜੀ ਰਿਵਾਲਵਰ ਹੈ, 32 ਬੋਰ ਪਿਸਟਲ ਹੈ ਸੌਰੀ, ਉਹ ਰਿਕਵਰ ਹੋਈ ਹੈ ਤੇ ਨਾਲ ਦੋ ਜਿੰਦਾ ਰਾਉਂਡ ਨੇ।
ਉਹ ਰਿਕਵਰ, ਹਾਂਜੀ, ਓਕੇ। ਤੇ ਜਿਹੜੇ ਇਹਨੇ ਸਰ ਫਾਇਰ ਚਲਾਇਆ, ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ?
ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ, ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਟੀਮ ਦੀ ਗੱਡੀ ਹੈਗੀ ਹੈ ਉਹਦੀ ਲਾਈਟ ਤੇ ਵੱਜਿਆ ਸੀਗਾ।
ਗੱਡੀ ਦੀ ਲਾਈਟ ਦੇ ਉੱਤੇ ਵੱਜਿਆ।
ਲਾਈਟ ਤੇ ਲਾਈਟ।
ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ?
ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ।
ਉਹ ਸਟੇਬਲ ਹੈਗਾ ਬੰਦਾ ਇਹ?
ਸਟੇਬਲ ਹੈਗਾ, ਇਹਨੂੰ ਹਸਪੀਟਲ ਐਡਮਿਟ ਕਰਾਤਾ।
ਠੀਕ ਹੈ ਜੀ, thank you.